प्यारा सजा है तेरा द्वार भवानी,
ਅੱਜ ਸੰਪੰਨ ਹੋ ਰਹੇ ਨੇ ਪਵਿੱਤਰ ਨਰਾਤੇ। ਅੱਜ ਇੱਕ ਦਿਨ ਦੀ ਪੂਜਾ ਨਾਲ ਮਿਲ ਸਕਦਾ ਹੈ ਸੰਪੂਰਨ ਨਰਾਤਿਆਂ ਦਾ ਫਲ। ਅੱਜ ਨੌਮੀ ਹੈ, ਯਾਨੀ ਨਰਾਤਿਆਂ ਦਾ ਆਖਰੀ ਦਿਨ।
तेरे भक्तों की लगी है कतार भਵਾਨੀ,
ਆਓ ਤੁਹਾਨੂੰ ਦੱਸਦੇ ਹਾਂ ਕੀ ਹੈ ਨੌਮੀ ਦੀ ਮਹੱਤਤਾ ਤੇ ਕਿਉਂ ਅੱਜ ਦੇ ਦਿਨ ਨੂੰ ਮੰਨਿਆ ਜਾਂਦਾ ਹੈ ਖਾਸ। ਨਰਾਤਿਆਂ ਦੇ ਨੌਵੇਂ ਦਿਨ ਮਾਂ ਸਿੱਧੀਦਾਤਰੀ ਦੀ ਪੂਜਾ ਕੀਤੀ ਜਾਂਦੀ ਹੈ। ਇਹ ਦੇਵੀ ਦਾ ਪੂਰਨ ਸਰੂਪ ਹੈ।
जय हो अमृत की बरसे बदरिया, अम्बे माँ की दुवरिया।
ਸਿਰਫ ਇਸ ਦਿਨ ਮਾਂ ਦੀ ਪੂਜਾ ਕਰਨ ਨਾਲ ਸੰਪੂਰਨ ਨਰਾਤਿਆਂ ਦੀ ਪੂਜਾ ਦਾ ਫਲ ਮਿਲਦਾ ਹੈ। ਮਹਾਨੌਮੀ ਤੇ ਸ਼ਕਤੀ ਪੂਜਾ ਵੀ ਕੀਤੀ ਜਾਂਦੀ ਹੈ, ਜਿਸ ਨੂੰ ਕਰਨ ਨਾਲ ਨਿਸ਼ਚਿਤ ਤੌਰ ਤੇ ਵਿਜੇ ਮਿਲਦੀ ਹੈ। ਅੱਜ ਦੇ ਦਿਨ ਮਾਂ ਸਰਸਵਤੀ ਦੀ ਉਪਾਸਨਾ ਵੀ ਹੁੰਦੀ ਹੈ, ਜਿਸ ਨਾਲ ਅਪਾਰ ਵਿੱਦਿਆ ਤੇ ਬੁੱਧੀ ਦੀ ਪ੍ਰਾਪਤੀ ਹੋ ਸਕਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿਹੋ ਜਿਹਾ ਹੈ ਮਾਂ ਸਿੱਧੀਦਾਤਰੀ ਦਾ ਸਰੂਪ। ਨਵ ਦੁਰਗਾ ਚ ਮਾਂ ਸਿੱਧੀਦਾਤਰੀ ਦਾ ਸਰੂਪ ਆਖਰੀ ਅਤੇ ਨੌਵਾਂ ਹੈ। ਇਹ ਸਾਰੇ ਵਰਦਾਨਾਂ ਤੇ ਸਿੱਧੀਆਂ ਨੂੰ ਦੇਣ ਵਾਲਾ ਹੈ। ਇਹ ਕਮਲ ਦੇ ਫੁੱਲ ਤੇ ਵਿਰਾਜਮਾਨ ਹੈ। ਇਹਨਾਂ ਦੇ ਹੱਥ 'ਚ ਸ਼ੰਖ, ਚੱਕਰ, ਗਦਾ ਅਤੇ ਪਦਮ ਹੈ। ਯਸ਼, ਗੰਧਰਵ, ਕਿੰਨਰ, ਨਾਗ, ਦੇਵੀ ਦੇਵਤਾ ਤੇ ਮਨੁੱਖ ਸਾਰੇ ਇਹਨਾਂ ਦੀ ਕਿਰਪਾ ਨਾਲ ਸਿੱਧੀਆਂ ਹਾਸਲ ਕਰਦੇ ਨੇ।
हो रखे मन में विश्वास, नाम मैया का ले ले तेरे काम आएंगे रात, टूटे ना आस, चल चला चल ओ भगता चल चला चल।
ਅੱਜ ਦੇ ਦਿਨ ਮਾਂ ਸਿੱਧੀਦਾਤਰੀ ਦੀ ਪੂਜਾ ਕਰਨ ਨਾਲ ਨਰਾਤਿਆਂ ਦੇ ਨੌਂ ਦਿਨਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਅੱਜ ਤੁਸੀਂ ਮਾਂ ਦੀ ਪੂਜਾ ਕਰਕੇ ਹਰ ਤਰ੍ਹਾਂ ਦੀ ਬਿਮਾਰੀ ਤੋਂ ਮੁਕਤੀ ਪਾ ਸਕਦੇ ਹੋ। ਅੱਜ ਦਾ ਦਿਨ ਨਰਾਤਿਆਂ ਦਾ ਸੰਪੂਰਨਤਾ ਪ੍ਰਦਾਨ ਕਰਨ ਵਾਲਾ ਦਿਨ ਹੈ। ਅੱਜ ਹਰ ਤਰ੍ਹਾਂ ਦੀ ਮਾਨਸਿਕ ਤੇ ਸਰੀਰਕ ਸਮੱਸਿਆ ਤੋਂ ਮੁਕਤੀ ਮਿਲ ਸਕਦੀ ਹੈ। ਅੱਜ ਤੁਹਾਨੂੰ ਧਨ ਤੇ ਸੰਪੰਨਤਾ ਦੀ ਵੀ ਪ੍ਰਾਪਤੀ ਹੋ ਸਕਦੀ ਹੈ। ਜੇਕਰ ਤੁਸੀਂ ਪੂਰੇ ਨਰਾਤੇ ਮਾਂ ਦੀ ਆਰਾਧਨਾ ਨਹੀਂ ਕਰ ਸਕੇ ਤਾਂ ਅੱਜ ਕਰ ਲਓ ਮਾਂ ਦੀ ਆਰਾਧਨਾ ਤੇ ਪੂਰੀ ਕਰ ਲਓ ਆਪਣੀ ਮਨੋਕਾਮਨਾ।